ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਨਸ਼ੇ ਦੀ ਓਵਰਡੋਜ਼ ਕਾਰਨ 30 ਸਾਲਾ ਨੌਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਖਿਲਾਫ ਰੋਡ ਦੇ ਉੱਤੇ ਜਾਮ ਕਰ ਦਿੱਤਾ ਹੈ ਤੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਕਿੰਨੀ ਦੇਰ ਦਾ ਫੋਨ ਕੀਤਾ ਹੋਇਆ ਹੈ, ਲੇਕਿਨ 2 ਘੰਟੇ ਤੋਂ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਹਾਲੇ ਤੱਕ ਇੱਥੇ ਨਹੀਂ ਪਹੁੰਚਿਆ। ਉਹਨਾਂ ਕਿਹਾ ਹੈ ਕਿ ਸਾਡੇ ਪਿੰਡ ਦੇ ਵਿੱਚ ਅਗਰ ਪਰਾਲੀ ਨੂੰ ਅੱਗ ਲੱਗ ਜਾਵੇ ਤਾਂ 5 ਮਿੰਟ ਦੇ ਵਿੱਚ ਪੁਲਿਸ ਪਹੁੰਚ ਜਾਂਦੀ ਹੈ, ਲੇਕਿਨ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚਿਆ। ਸੋ ਇੱਕ ਵਾਰ ਤੁਸੀਂ ਵੀ ਸੁਣੋ ਇਹਨਾਂ ਪਿੰਡ ਵਾਲਿਆਂ ਦੀ ਗੱਲ।
ਬਈ ਆਪਾਂ ਨੂੰ ਪਤਾ ਵਾ ਬਹੁਤ ਸਮੇਂ ਤੋਂ ਨਾ ਚਿੱਟੇ ਦੇ ਖਿਲਾਫ ਜਿਹੜੀ ਲੜਾਈ ਲੜ ਰਹੇ ਆ, ਪਰ ਅੱਜ ਇਹੋ ਜਿਹੇ ਹਾਲਾਤ ਹੋਏ ਆ ਬਾਈ, 2 ਘੰਟੇ ਹੋ ਗਏ ਤਕਰੀਬਨ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰੇ ਨੂੰ, ਚਿੱਟੇ ਨਾਲ ਨੌਜਵਾਨ ਦੀ ਸ਼ਰੇਆਮ ਮੌਤ ਹੋਈ। ਉਹਨੂੰ ਚੱਕ ਕੇ ਘੜੀਸ ਕੇ ਲਿਆ ਕੇ ਜਿਹੜੇ ਦਰਿੰਦੇ ਬੰਦੇ ਦੇ ਨਾਲ ਸੀਗੇ ਉਹ ਸਿੱਟ ਕੇ ਗਏ ਨੇ ਇਹਨੂੰ, ਤੇ ਅਸੀਂ ਹੁਣ ਰੋਡ ਤੇ ਲਿਆਂਦਾ, ਹਲੇ ਤੱਕ ਪ੍ਰਸ਼ਾਸਨ ਵੀ ਨਹੀਂ ਪਹੁੰਚਿਆ। ਤੇ ਜੇ ਸਾਡੇ ਖੇਤਾਂ 'ਚ ਪਰਾਲੀ ਨੂੰ ਅੱਗ ਲੱਗਦੀ ਸੀ 5 ਮਿੰਟਾਂ 'ਚ ਪੁਲਿਸ ਆਉਂਦੀ ਸੀ, ਅੱਜ ਸਾਡੇ ਘਰ 'ਚ ਅੱਗ ਲੱਗੀ ਆ ਤੇ ਪੁਲਿਸ ਕਿੱਥੇ ਬੈਠੀ ਆ ਭਾਈ, ਪੁੱਛੋ ਇਹਨਾਂ ਨੂੰ ਹੈ। ਇਸ ਕਰਕੇ ਸਰਕਾਰ ਦੀ ਵਜ੍ਹਾ ਨਾਲ ਮਰਿਆ ਇਹ ਜਵਾਕ ਸਾਡਾ। 10 ਲੱਖ ਰੁਪਇਆ ਮੁਆਵਜ਼ਾ ਤੇ ਜਿੰਨੇ ਕਾਤਲ ਨੇ ਇਹਦੇ ਉਹਨਾਂ ਨੂੰ ਸਾਰਿਆਂ ਨੂੰ ਸਜ਼ਾ ਤੇ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ ਵੀ ਇਹ ਬੰਦਿਆਂ ਕਰਕੇ ਚਿੱਟਾ ਲਿਆਂਦਾ ਇੱਥੇ। ਨਹੀਂ ਤਾਂ ਪਹਿਲਾਂ ਕਿੰਨੀਆਂ ਲਾਸ਼ਾਂ ਚੱਕਣੀਆਂ ਬਾਈ, ਹੁਣ ਪਤਾ ਨਹੀਂ ਹੋਰ ਜ਼ਿੰਦਗੀ 'ਚ ਕਿੰਨੀਆਂ ਕੁ ਲਿਖੀਆਂ ਨੇ। ਠੀਕ ਹੈ, ਰੋਜ਼ ਲੜਦੇ ਆ ਬਾਈ, ਰੋਜ਼ ਬਾਰਡਰ ਬੱਸ ਤੇ ਚੜ੍ਹ ਕੇ ਕਦੇ ਰੋਜ਼ ਲੜ ਲੜ ਥੱਕ ਗਏ। ਪੁਲਿਸ ਨੂੰ ਪੁੱਛੋ ਜਾ ਕੇ, ਡੇਲੀ ਫੋਨ ਕਰਦਾ ਬਾਈ, ਕੋਈ ਨਹੀਂ ਆਉਂਦਾ ਬਾਈ। ਬਾਰਡਰ ਬਾਕਸ ਤੇ ਵੀ ਮੈਂ ਇਸੇ ਗੱਲੋਂ ਚੜਿਆ ਸੀ। ਇਹਨਾਂ ਨੂੰ ਕੀ ਆ ਯਾਰ, ਜਵਾਕ ਮਰਦੇ ਆ, ਸਾਡੇ ਮਰਦੇ ਮਰੀ ਜਾਣ, ਹਾਲੇ ਤੱਕ ਕਿਉਂ ਨਹੀਂ ਆਏ ਬਾਈ?
ਬਾਰਡਰ ਬਾਕਸ ਨੂੰ ਭਰੋਸਾ ਦਵਾਇਆ ਸੀ ਕਿ ਉਹ ਭਰੋਸੇ ਤੇ ਖਰੀ ਉਤਰੀ ਪੁਲਿਸ?
ਭਰੋਸੇ ਤੇ ਤਾਂ ਬਾਈ ਇਹਦਾ ਇੱਕ ਦਿਨ ਵੀ ਨਹੀਂ ਗੇੜਾ ਮਾਰਿਆ ਇਹਨਾਂ ਨੇ ਤਾਂ ਯਾਰ। ਆ ਹੁਣ ਦੇਖ ਲਓ ਕਿੰਨੇ ਕੁ ਆਏ ਨੇ ਬਾਈ। ਮੈਂ ਤਾਂ ਚੜ੍ਹ ਚੜ੍ਹ ਥੱਕਿਆ, ਬਾਰਡਰ ਬਾਕਸ ਤੇ ਚੜ੍ਹ ਜਾਂਦਾ, ਇਹਨਾਂ ਨੇ 20 ਵਾਰੀ ਰੋਡ ਰੋਕ ਲਏ। ਪਹਿਲਾਂ ਮੁੰਡਾ ਮਰਿਆ ਉਦੋਂ ਰੋਡ ਰੋਕਿਆ ਬਾਈ, 20 ਵਾਰੀ ਧਰਨੇ ਲਾ ਲਏ ਯਾਰ, ਕਿੰਨੇ ਕੁ ਧਰਨੇ ਲਾਈ ਜਾਵਾਂਗੇ ਸਾਡੇ ਜਵਾਕ ਮਰਿਆ ਤੇ ਅਸੀਂ ਧਰਨੇ ਲਾ ਲਾ ਥੱਕ ਗਏ। ਪਹਿਲਾਂ ਮਾਨਸਾ ਕਿੰਨੇ ਧਰਨੇ ਲਾਤੇ ਮਰੇ ਦੇ ਜਵਾਕਾਂ ਦੇ ਪਿੰਡ ਲਾਤੇ ਯਾਰ, ਸ਼ਰਮ ਆਉਂਦੀ ਆ ਸਾਨੂੰ ਵੀ ਆਹ ਵੀਡੀਓ ਪਾਉਂਦਿਆਂ ਨੂੰ ਵੀ ਯਾਰ ਸਾਡਾ ਜਵਾਕ ਮਰ ਗਿਆ ਓਏ ਆ ਜਾਓ ਲੋਕੋ। ਇਹਨਾਂ ਨੇ ਉਹਨਾਂ ਚਿਰ ਬਈ ਇਨਸਾਫ ਨਹੀਂ ਦੇਣਾ ਜਿੰਨਾ ਚਿਰ ਅਸੀਂ ਅੜਦੇ ਨਹੀਂ ਲੜਦੇ ਨਹੀਂ। ਕਿੱਥੇ ਤਾਂ ਇਹ ਚਾਹੀਦਾ ਸੀ ਪੁਲਿਸ ਸਾਡੇ ਨਾਲ ਮੂਹਰੇ ਹੋ ਕੇ ਖੜ ਕੇ ਸਾਰੇ ਕਾਤਲਾਂ ਨੂੰ ਸਜ਼ਾ ਦਿੰਦੀ, ਕਿਉਂ ਨਹੀਂ ਆਏ ਭਾਈ? ਉਹ ਤਾਂ ਹਲੇ ਤੱਕ ਵੀ ਨਹੀਂ ਪਹੁੰਚੇ ਬਾਈ, 2-2.5 ਘੰਟੇ ਹੋ ਗਏ ਯਾਰ। ਪਰ ਬਈ ਆਪਾਂ ਨੂੰ ਪਤਾ ਵਾ ਬਹੁਤ ਸਮੇਂ ਤੋਂ ਨਾ ਚਿੱਟੇ ਦੇ ਖਿਲਾਫ ਜਿਹੜੀ ਲੜਾਈ ਲੜ ਰਹੇ ਆ, ਪਰ ਅੱਜ ਇਹੋ ਜਿਹੇ ਹਾਲਾਤ ਹੋਏ ਆ ਬਾਈ, 2 ਘੰਟੇ ਹੋ ਗਏ ਤਕਰੀਬਨ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰੇ ਨੂੰ, ਚਿੱਟੇ ਨਾਲ ਨੌਜਵਾਨ ਦੀ ਸ਼ਰੇਆਮ ਮੌਤ ਹੋਈ। ਉਹਨੂੰ ਚੱਕ ਕੇ ਘੜੀਸ ਕੇ ਲਿਆ ਕੇ ਜਿਹੜੇ ਦਰਿੰਦੇ ਬੰਦੇ ਦੇ ਨਾਲ ਸੀਗੇ ਉਹ ਸਿੱਟ ਕੇ ਗਏ ਨੇ ਇਹਨੂੰ, ਤੇ ਅਸੀਂ ਹੁਣ ਰੋਡ ਤੇ ਲਿਆਂਦਾ, ਹਲੇ ਤੱਕ ਪ੍ਰਸ਼ਾਸਨ ਵੀ ਨਹੀਂ ਪਹੁੰਚਿਆ। ਤੇ ਜੇ ਸਾਡੇ ਖੇਤਾਂ 'ਚ ਪਰਾਲੀ ਨੂੰ ਅੱਗ ਲੱਗਦੀ ਸੀ 5 ਮਿੰਟਾਂ 'ਚ ਪੁਲਿਸ ਆਉਂਦੀ ਸੀ, ਅੱਜ ਸਾਡੇ ਘਰ 'ਚ ਅੱਗ ਲੱਗੀ ਆ ਤੇ ਪੁਲਿਸ ਕਿੱਥੇ ਬੈਠੀ ਆ ਭਾਈ, ਪੁੱਛੋ ਇਹਨਾਂ ਨੂੰ ਹੈ। ਇਸ ਕਰਕੇ ਸਰਕਾਰ ਦੀ ਵਜ੍ਹਾ ਨਾਲ ਮਰਿਆ ਇਹ ਜਵਾਕ ਸਾਡਾ। 10 ਲੱਖ ਰੁਪਇਆ ਮੁਆਵਜ਼ਾ ਤੇ ਜਿੰਨੇ ਕਾਤਲ ਨੇ ਇਹਦੇ ਉਹਨਾਂ ਨੂੰ ਸਾਰਿਆਂ ਨੂੰ ਸਜ਼ਾ ਤੇ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ ਵੀ ਇਹ ਬੰਦਿਆਂ ਕਰਕੇ ਚਿੱਟਾ ਲਿਆਂਦਾ ਇੱਥੇ।
ਨਹੀਂ ਤਾਂ ਪਹਿਲਾਂ ਕਿੰਨੀਆਂ ਲਾਸ਼ਾਂ ਚੱਕਣੀਆਂ ਬਾਈ, ਹੁਣ ਪਤਾ ਨਹੀਂ ਹੋਰ ਜ਼ਿੰਦਗੀ 'ਚ ਕਿੰਨੀਆਂ ਕੁ ਲਿਖੀਆਂ ਨੇ। ਠੀਕ ਹੈ, ਰੋਜ਼ ਲੜਦੇ ਆ ਬਾਈ, ਰੋਜ਼ ਬਾਰਡਰ ਬੱਸ ਤੇ ਚੜ੍ਹ ਕੇ ਕਦੇ ਰੋਜ਼ ਲੜ ਲੜ ਥੱਕ ਗਏ। ਪੁਲਿਸ ਨੂੰ ਪੁੱਛੋ ਜਾ ਕੇ, ਡੇਲੀ ਫੋਨ ਕਰਦਾ ਬਾਈ, ਕੋਈ ਨਹੀਂ ਆਉਂਦਾ ਬਾਈ। ਬਾਰਡਰ ਬਾਕਸ ਤੇ ਵੀ ਮੈਂ ਇਸੇ ਗੱਲੋਂ ਚੜਿਆ ਸੀ। ਇਹਨਾਂ ਨੂੰ ਕੀ ਆ ਯਾਰ, ਜਵਾਕ ਮਰਦੇ ਆ, ਸਾਡੇ ਮਰਦੇ ਮਰੀ ਜਾਣ। ਹਾਲੇ ਤੱਕ ਕਿਉਂ ਨਹੀਂ ਆਏ ਬਾਈ?
ਬਾਰਡਰ ਬਾਕਸ ਨੂੰ ਭਰੋਸਾ ਦਵਾਇਆ ਸੀ, ਕਿ ਉਹ ਭਰੋਸੇ ਤੇ ਖਰੀ ਉਤਰੀ ਪੁਲਿਸ?
ਭਰੋਸੇ ਤੇ ਤਾਂ ਬਾਈ ਇਹਦਾ ਇੱਕ ਦਿਨ ਵੀ ਨਹੀਂ ਗੇੜਾ ਮਾਰਿਆ ਇਹਨਾਂ ਨੇ ਤਾਂ ਯਾਰ। ਆ ਹੁਣ ਦੇਖ ਲਓ ਕਿੰਨੇ ਕੁ ਆਏ ਨੇ ਬਾਈ। ਮੈਂ ਤਾਂ ਚੜ੍ਹ ਚੜ੍ਹ ਥੱਕਿਆ, ਬਾਰਡਰ ਬਾਕਸ ਤੇ ਚੜ੍ਹ ਜਾਂਦਾ, ਇਹਨਾਂ ਨੇ 20 ਵਾਰੀ ਰੋਡ ਰੋਕ ਲਏ। ਪਹਿਲਾਂ ਮੁੰਡਾ ਮਰਿਆ ਉਦੋਂ ਰੋਡ ਰੋਕਿਆ ਬਾਈ, 20 ਵਾਰੀ ਧਰਨੇ ਲਾ ਲਏ ਯਾਰ। ਕਿੰਨੇ ਕੁ ਧਰਨੇ ਲਾਈ ਜਾਵਾਂਗੇ ਸਾਡੇ ਜਵਾਕ ਮਰਿਆ ਤੇ ਅਸੀਂ? ਧਰਨੇ ਲਾ ਲਾ ਥੱਕ ਗਏ। ਪਹਿਲਾਂ ਮਾਨਸਾ ਕਿੰਨੇ ਧਰਨੇ ਲਾਤੇ ਮਰੇ ਦੇ ਜਵਾਕਾਂ ਦੇ, ਪਿੰਡ ਲਾਤੇ ਯਾਰ। ਸ਼ਰਮ ਆਉਂਦੀ ਆ ਸਾਨੂੰ ਵੀ ਆਹ ਵੀਡੀਓ ਪਾਉਂਦਿਆਂ ਨੂੰ ਵੀ ਯਾਰ ਸਾਡਾ ਜਵਾਕ ਮਰ ਗਿਆ, ਓਏ ਆ ਜਾਓ ਲੋਕੋ। ਇਹਨਾਂ ਨੇ ਉਹਨਾਂ ਚਿਰ ਬਈ ਇਨਸਾਫ ਨਹੀਂ ਦੇਣਾ ਜਿੰਨਾ ਚਿਰ ਅਸੀਂ ਅੜਦੇ ਨਹੀਂ, ਲੜਦੇ ਨਹੀਂ। ਕਿੱਥੇ ਤਾਂ ਇਹ ਚਾਹੀਦਾ ਸੀ ਪੁਲਿਸ ਸਾਡੇ ਨਾਲ ਮੂਹਰੇ ਹੋ ਕੇ ਖੜ ਕੇ ਸਾਰੇ ਕਾਤਲਾਂ ਨੂੰ ਸਜ਼ਾ ਦਿੰਦੀ। ਕਿਉਂ ਨਹੀਂ ਆਏ ਭਾਈ? ਉਹ ਤਾਂ ਹਲੇ ਤੱਕ ਵੀ ਨਹੀਂ ਪਹੁੰਚੇ ਬਾਈ, 2-2.5 ਘੰਟੇ ਹੋ ਗਏ ਯਾਰ। ਪਰ।